ਸ- ਦੈਨਿਕ ਸਵੇਰਾ ਤੁਸੀਂ ਵੇਖ ਰਹੇ ਹੋ, ਮੈਂ ਸੋਨੀਆ। ਸੋ ਫਰਲੋ ਫਿਲਮ ਦਾ ਅੱਜ ਪ੍ਰੀਮੀਅਰ ਹੋਇਆ, ਸੋ Love Gill ਦੀ ਫੈਮਿਲੀ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਦੈਨਿਕ ਸਵੇਰਾ ਤੇ। ਕਿਵੇਂ ਹਾਲ ਚਾਲ?
ਬਹੁਤ ਵਧੀਆ ਤੇ
ਅੱਛਾ, ਫਿਲਮ ਵੇਖ ਕੇ ਆਏ ਹੋ, ਕਿਵੇਂ ਦੀ ਲੱਗੀ ਆਪਣੀ ਬੇਟੀ ਦੀ ਫਿਲਮ?
ਬੇਟੀ ਦੀ ਫਿਲਮ ਤਾਂ ਬਹੁਤ ਵਧੀਆ ਹੈ ਤੇ ਬਾਕੀ ਇਹ ਕਿ ਅੱਜ ਕੱਲ੍ਹ ਦੀ ਸਟੋਰੀਜ਼ ਨਾਲੋਂ ਥੋੜ੍ਹੀ ਅਲੱਗ ਹੈ, ਹੈ ਨਾ? ਬਹੁਤ ਵਧੀਆ ਬਣੀ ਹੈ। ਹਰ ਇੱਕ
ਤੁਸੀਂ ਇਮੋਸ਼ਨਲ ਹੋ ਰਹੇ ਹੋ।
ਹੋ ਜਾਂਦਾ।
ਪ੍ਰਾਊਡ ਮੂਮੈਂਟ ਹੁੰਦਾ ਘਰ ਦੇ ਵਾਸਤੇ, ਹੈ ਨਾ?
ਬੜੀ ਖੁਸ਼ੀ ਹੁੰਦੀ ਹੈ, ਜੋ ਚੀਜ਼ ਬੱਚੇ ਦੀ ਜਿਹਦੇ ਕ- ਵਿੱਚ ਖੁਸ਼ੀ ਹੈ ਨਾ, ਉਹ ਸਭ ਕੁਝ ਦੇਖ ਕੇ ਫਿਰ ਖੁਸ਼ੀ ਤਾਂ ਹੁੰਦੀ ਹੈ ਨਾ। ਹਾਂ, ਪਰਮਾਤਮਾ ਕਰੇ ਚਲੋ ਇਸ ਤੋਂ ਵੀ ਵਧੀਆ ਕੰਮ ਕਰੇ, ਪਰਮਾਤਮਾ ਤਰੱਕੀ ਦੇਵੇ।
ਸੋ ਤੁਸੀਂ ਕੀ ਕਹਿਣਾ ਚਾਹੋਗੇ?
I feel so proud to be her sister and ਬਹੁਤ ਵਧੀਆ ਲੱਗਦਾ ਵਾ ਕਿਉਂਕਿ ਜਦੋਂ ਇੱਦਾਂ ਸਾਰੇ ਐਪਰੀਸ਼ੀਏਟ ਕਰਦੇ ਆ ਆਪਣੇ ਫੈਮਿਲੀ ਮੈਂਬਰ ਨੂੰ ਅਤੇ ਉਹਨਾਂ ਨੂੰ ਇੱਦਾਂ ਸਕਰੀਨ 'ਤੇ ਵੇਖਣਾ ਬਹੁਤ ਵਧੀਆ ਮੂਮੈਂਟ ਹੁੰਦਾ ਵਾ ਅਤੇ ਇੱਦਾਂ ਹੀ ਸਾਰੇ।
ਕਈ ਜਦੋਂ ਕਿਸੇ ਰੈਸਟੋਰੈਂਟ ਚਲ ਜਾਈਏ ਜਾਂ ਕਿਸੇ ਵੀ ਜਗ੍ਹਾ ਤੇ, ਜਦੋਂ ਇਹਦੇ Song ਲੱਗੇ ਹੁੰਦੇ ਆ ਜਾਂ ਇਹਦੀ ਮੂਵੀ ਚੱਲਦੀ ਹੈ, ਮਤਲਬ ਅਲੱਗ ਜਿਹੀ ਖੁਸ਼ੀ ਹੁੰਦੀ ਆ ਕਿ ਹਾਂ, ਸਾਡੇ ਬੱਚੇ ਨੇ ਸਾਨੂੰ ਇੰਨਾ ਨਾਮ ਦਿੱਤਾ ਵਾ। ਕਈ ਜਗ੍ਹਾ ਹੈ ਬੱਚਿਆਂ ਆਪਾਂ ਨੂੰ ਬੱਚੇ ਦੇ ਨਾਮ ਤੇ ਜਾਣਦੇ, ਇਹ ਲਵ ਦੇ ਮੰਮਾ ਏ, ਲਵ ਦੀ ਸਿਸਟਰ ਆ।
ਇਦਾਂ ਆਇਆ ਤੁਹਾਨੂੰ ਕਦੀ ਲੋਕ ਮਿਲਣ ਵੀ ਅਹ, ਇਹਨਾਂ ਦੇ ਮੰਮਾ ਹੈ?
ਇਹ ਸਾਡੇ ਮਤਲਬ ਪੂਰਾ ਟੋਟਲੀ ਤਰਨਤਾਰਨ ਜਾਣਦਾ ਹੈ ਕਿ ਲਵ ਮੇਰੀ ਬੇਟੀ ਆ, ਮੈਂ ਉਹਦੀ ਮੰਮਾ ਹੈ। ਇੱਕ ਇੱਕ ਜਾਣਾ ਜਾਣਦਾ, ਬਹੁਤ ਦੂਰ ਤੱਕ ਜਾਂਦੇ ਆ।
ਅੱਛਾ, ਗੁਆਂਢੀ ਵੀ?
ਮਾਲ 'ਚ ਚਲ ਹਾਂ, ਆ ਰਹੇ ਆ ਵੀਰ ਜੀ। ਇਹ ਦੇਖੋ ਸਾਡੇ ਵੀਰ ਜੀ। ਅੱਛਾ, ਹਾਂ, ਇਹ ਨਾਲ ਵਾਲੇ ਪੜੋਸੀ।
ਸੋ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਫਿਲਮ ਬਣੀ ਆ ਔਰ ਬਹੁਤ ਵਧੀਆ ਸਾਰਿਆਂ ਨੇ ਰੋਲ ਪਲੇ ਕੀਤਾ ਔਰ ਖਾਸ ਮੈਸੇਜ ਆਂਦਾ ਸਮਾਜ ਨੂੰ ਇਹ। ਔਰ ਮੈਨੂੰ ਜੋ ਬਹੁਤ ਵਧੀਆ ਲੱਗਿਆ, ਇੱਕ ਤਾਂ ਨਸ਼ੇ, ਇੱਕ ਡਰੱਗਸ, ਔਰ ਜੋ ਆਫੀਸਰ ਨੇ ਰੋਲ ਅਦਾ ਕੀਤਾ ਉਹਦੇ ਵੀ ਦੌਰਾਨ ਪੁਲਿਸ ਔਰ ਜੋ ਪਬਲਿਕ ਦਾ ਰੋਲ ਹੈ, ਇਹ ਅਗਰ ਇਹ ਸਮਾਜ ਇਸ ਚੀਜ਼ ਤੋਂ ਵੀ ਦਸ ਪਰਸੈਂਟ ਵੀ ਸੇਧ ਲੈ ਜਾਂਦਾ ਹੈ ਨਾ, ਤੇ ਸਾਡੇ ਹੈਲਥ, ਸਾਡੇ ਵਿੱਚ ਨਸ਼ਿਆਂ ਦਾ ਜਿਹੜਾ ਕੋਹੜ ਹੈ, ਉਹ ਦੂਰ ਬਹੁਤ ਜਲਦੀ ਹੋਊਗਾ।
ਅੱਜ ਕੱਲ੍ਹ ਜਿਹੜੀ ਸਿਰਫ ਲਵ ਸਟੋਰੀਆਂ ਤੇ ਚੱਲਦੇ, ਉਸ ਤੋਂ ਥੋੜਾ ਅਲੱਗ ਆ, ਬਹੁਤ ਅਲੱਗ ਰੋਲ ਹੈ। ਬਹੁਤ ਵਧੀਆ ਕੰਮ ਕੀਤਾ ਸਾਰਿਆਂ ਨੇ, ਬਹੁਤ ਖੁਸ਼ੀ ਹੋਈ ਮੈਨੂੰ ਤੇ।
ਅੱਛਾ, ਤੁਹਾਡੇ ਫਰੈਂਡ ਸਰਕਲ 'ਚ ਵੀ ਕਹਿੰਦੇ ਹੋਣੇ ਵੀ ਆਪਣੀ ਸਿਸਟਰ ਨਾਲ ਮਿਲਵਾ ਦਿਓ, ਫੈਨ ਮੂਵਮੈਂਟ?
ਸੋ ਮੈਨੀ ਟਾਈਮਸ ਕਹਿੰਦੇ ਨੇ ਤੇ ਫਿਰ ਮੈਂ ਕਹਿੰਦੀ ਹੁੰਦੀ ਕੋਈ ਨਹੀਂ, ਕੋਈ ਨਹੀਂ, ਆ ਜਿਓ <laughs> ਜਦ ਮਰਜ਼ੀ। ਉਹ ਫਿਰ ਜਦ ਦੀਦੀ ਆਉਂਦੇ ਨੇ ਘਰ, ਉਦੋਂ ਵੀ ਮੈਨੂੰ ਆ ਜਾਂਦੇ ਹੁੰਦੇ ਕਾਲਜ ਵਗੈਰਾ, ਆ ਜਾਈਏ ਅਸੀਂ, ਆ ਜਾਈਏ ਦੀਦੀ ਨੂੰ ਮਿਲਣ ਆ ਜਾਈਏ। ਮੈਂ ਕਹਿੰਦੀ ਹੁੰਦੀ ਹਾਂ ਹਾਂ ਕੋਈ ਨਹੀਂ। ਤੇ ਲਾਗੇ ਛਾਗੇ ਵਾਲੇ ਵੀ ਸਾਰੇ ਜਿਨ੍ਹਾਂ ਨੂੰ ਪਤਾ ਲੱਗ ਜੇ ਹਾਂ ਦੀਦੀ ਆਏ ਹੋਏ, ਉਹ ਵੀ ਘਰ ਸਮਟਾਈਮਸ ਘਰ ਸਿੱਧਾ ਹੀ ਆ ਜਾਂਦੇ ਨੇ, ਅਸੀਂ ਫੋਟੋ ਕਰਾਉਣੀ ਆ ਐਂਡ ਆਲ।
ਅੱਛਾ, ਤੁਸੀਂ ਕੀ ਸੋਚਿਆ ਅੱਗੇ ਫਿਊਚਰ ਦੇ ਵਿੱਚ, ਤੁਸੀਂ ਕੀ ਕਰਨਾ?
I want to become cardiologist.
Acting ਵਾਲੀ ਲਾਈਨ 'ਚ ਨਹੀਂ ਜਾਣਾ?
ਨੋ, ਦੀਦੀ ਵਾਧੂ ਆ।
ਸੋ
ਨਾ, ਹਰ ਇੱਕ ਦੀ ਨੇਚਰ ਅਲੱਗ ਅਲੱਗ ਹੈ, ਹੈ ਨਾ? ਹਾਂ।
Thank you so much ਗੱਲਬਾਤ ਕਰਨ ਦੇ ਲਈ। ਸੋ ਬੈਸਟ ਵਿਸ਼ੇਸ ਤੁਹਾਨੂੰ ਤੇ ਮੁਬਾਰਕਾਂ ਬਹੁਤ ਸਾਰੀਆਂ।